ਸੋ 2 ਲੱਖ 14 ਯਾਰ 600 ਰੁਪਿਆ ਉਹ ਡੀਆਈਜੀ ਦੀ ਤਨਖਾਹ ਹੈ ਜੇ ਐਨੇ ਪੈਸਿਆਂ ਦੇ ਨਾਲ ਉਹਦਾ ਗੁਜ਼ਾਰਾ ਨਹੀਂ ਹੁੰਦਾ ਤਾਂ ਫਿਰ ਕਰੋੜਾ ਰੁਪਏ ਇਕੱਠੇ ਕਰਕੇ ਤਾਂ ਫਿਰ ਉਹਨਾਂ ਦਾ ਗੁਜ਼ਾਰਾ ਇਹ ਕੋਈ ਗੁਜ਼ਾਰਾ ਕਰਨ ਦੀ ਗੱਲ ਨਹੀਂ ਹੈ ਜੇ ਇਮਾਨਦਾਰੀ ਪਰਪਸ਼ਤਾਰੀ ਸੋਚ ਰਹੀ ਹੈ ਕਿ ਇਹੋ ਜਿਹੇ ਲੋਕ ਸਾਡਾ ਨਾਮ ਵਰਤਨ ਸਾਡਾ ਸ਼ਬਦ ਵਰਤਨ ਤਾਂ ਇਹ ਆਪਣੇ ਆਪ ਵਿੱਚ ਬੜੀ ਵੱਡੀ ਚਰਮ ਦੀ ਗੱਲ ਹੈ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਦੀ ਪੁਸ਼ਤ ਪਨਾਹੀ ਤੋਂ ਬਿਨਾ ਕੋਈ ਵੀ ਇੱਡੀਆਂ ਵੱਡੀਆਂ ਘਟਨਾਵਾਂ ਨਹੀਂ ਵਾਪਰ ਸਕਦੀਆਂ ਕੋਈ ਵੀ ਇੰਨੀ ਕਰਪਸ਼ਨ ਨਹੀਂ ਕਰ ਸਕਦੀ ਗਈ ਜਾਪ ਸਰਕਾਰ ਨੂੰ ਆਪਣੇ ਅਧਿਕਾਰੀਆਂ ਤੇ ਹੀ ਵਿਸ਼ਵਾਸ ਜਾਂ ਅਧਿਕਾਰੀਆਂ ਤੇ ਕੰਟਰੋਲ ਨਹੀਂ ਹੈ ਤੇ ਥੱਲੇ ਪਰ ਨਸ਼ੇ ਤੇ ਕੰਟਰੋਲ ਕਰਨਾ ਲੁਟਕਾ ਖੂਹਾਂ ਤੇ ਕੰਟਰੋਲ ਕਰਨਾ ਕਤਲੋਗਾਰ ਤੇ ਕੰਟਰੋਲ ਕਰਨਾ ਇਹਦਾ ਸੰਭਵ ਨਹੀਂ ਪੰਜਾਬ ਦੇ ਪਰ ਉਹ ਪੌਣੇ 4 ਸਾਲ ਦੇ ਵਿੱਚ ਸਾਰੀ ਜਿਹੜੀ ਕਾਰਗੁਜ਼ਾਰੀ ਹੈ ਉਹ ਜ਼ੀਰੋ ਨਿਕਲੀ ਹੈ ਦੇਖੋ ਪਿਛਲੇ ਲੰਬੇ ਸਮੇਂ ਤੋਂ ਲਗਭਗ ਪੌਣੇ 4 ਸਾਲ ਹੋ ਗਏ ਪੰਜਾਬ ਦੇ ਵਿੱਚ ਆਮ ਆਦੀ ਪਾਰਟੀ ਦੀ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ ਆਮ ਆਦੀ ਪਾਰਟੀ ਦੀ ਜਿਹੜੀ ਸਰਕਾਰ 2022 ਤੋਂ ਪਹਿਲਾਂ ਉਹਨਾਂ ਨੇ ਲੋਕਾਂ ਨੂੰ ਬੜੀਆਂ ਝੂਠੀਆਂ ਗਰੰਟੀਆਂ ਦਿੱਤੀਆਂ ਬੜੇ ਲੋਕਾਂ ਦੇ ਝੂਠੇ ਲੋਕਾਂ ਨਾਲ ਵਾਅਦੇ ਕੀਤੇ ਆ ਕ੍ਰਾਪਸ਼ਨ ਦੇ ਵਿੱਚ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਐ ਮੰਤਰੀ ਐ ਉਹ ਇੰਨੇ ਫਸ ਚੁੱਕੇ ਐ ਪਰ ਪਿਛਲੇ ਸਮੇਂ ਆਪਾਂ ਵੇਖਿਆ ਕਿ ਮਾਨਸਾ ਤੋਂ ਐਮਐਲਏ ਸਿੰਘਲਾ ਸਾਹਿਬ ਜਿਹੜੇ ਡਾਕਟਰ ਨੇ ਉਹਨਾਂ ਦੀ ਵੀਡੀਓ ਮੁੱਖ ਮੰਤਰੀ ਨੇ ਕਿਹਾ ਕਿ ਮੇਰੇ ਕੋਲੇ ਸਬੂਤ ਐ ਉਹਨਾਂ ਤੇ ਪਰਚਾ ਦਰਜ ਹੋ ਗਿਆ ਪਰ ਹੁਣ ਪੰਜਾਬ ਸਰਕਾਰ ਜਿਹੜੀ ਐ ਉਹ ਸਾਰੇ ਉਹਦੇ ਕੇਸਾਂ ਨੂੰ ਕੈਂਸਲੇਸ਼ਨ ਭਰ ਕੇ ਉਹਨੂੰ ਬਰੀ ਕਰ ਰਹੀ ਹੈ ਕਿ ਕੱਟਣ ਈਮਾਨਦਾਰਾਂ ਦੀ ਹੀ ਸਰਕਾਰ ਨੇ ਅਸਲ ਵਿੱਚ ਸਭ ਤੋਂ ਵੱਧ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਫੈਲਾਇਆ ਪੰਜਾਬ ਦੇ ਵਿੱਚ ਅਬਰਤ ਤਫਰੀ ਫਲਾਈਆ ਪੰਜਾਬ ਦੇ ਵਿੱਚ ਨਸ਼ੇ ਵਧਾਏ ਆ ਫੇਰ ਜੁਗਾਰੀ ਵਧਾਈ ਆ ਪੰਜਾਬ ਦੇ ਵਿੱਚ ਅਰਾਜਕਤਾ ਫੈਲੀ ਆ ਕਤਲੋਗਾਰ ਤੋਂ ਲੁੱਟਾਂ ਗੁਹਾਂ ਦਾ ਜਿਹੜਾ ਦੌਰ ਆ ਜ ਬੜੀ ਤੇਜ਼ੀ ਨਾਲ ਵਧ ਗਿਆ ਸਸਿਕਾਲ ਸਫਰ ਦਾ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਪੂਰੇ ਪੰਜਾਬ ਦੇ ਵਿੱਚ ਡੀ ਆਈ ਜੀ ਐਸਐਸ ਭੁੱਲਰ ਚਰਚਾ ਦੇ ਵਿੱਚ ਨਹੀਂ ਡੀਏਜੀ ਉਦੋਂ ਚਰਚਾ ਦੇ ਵਿੱਚ ਆਉਂਦੇ ਨੇ ਜਦੋਂ ਸੀਬੀਆਈ ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਹੈ ਬੇਸ਼ੱਕ ਉਹਨਾਂ ਨੂੰ 13 ਦਿਨ ਦੀ ਨਿਆਏ ਹਿਰਾਸਤ ਦੇ ਵਿੱਚ ਭੇਜਿਆ ਗਿਆ ਪਰ ਡੀਏਜੀ ਭੁੱਲਰ ਤੇ ਗੰਭੀਰ ਦੋਸ਼ ਲੱਗੇ ਨੇ ਉਹਨਾਂ ਦੇ ਘਰ ਜਦੋਂ ਚੈਕਿੰਗ ਹੁੰਦੀ ਹੈ ਸੀਬੀ ਜਾਂਚ ਕਰਦੀ ਹੈ ਤਾਂ 5 ਕਰੋੜ ਰੁਪਏ ਦਾ ਮਾਮਲਾ ਸਾਹਮਣੇ ਆਉਂਦਾ ਹੈ ਤੇ ਇਥੋਂ ਤੱਕ 42 ਲੱਖ ਰੁਪਏ ਦੀਆਂ ਘੜੀਆਂ ਵੀ ਹੁੰਦੀਆਂ ਇਹ ਘੜੀਆਂ ਆਈਆਂ ਕਿੱਥੋਂ ਹੈ ਜਾਂ ਇਹ ਤੱਤ ਕੀ ਬਣਦੇ ਨੇ ਤੇ ਜਾਂ ਇਹ ਪੰਜਾਬ ਦੇ ਵੱਡੇ ਅਧਿਕਾਰੀ ਕਰ ਕਿਉਂ ਰਹੀ ਨੇ ਇਹਨਾਂ ਤਮਾਮ ਵਿਸ਼ਿਆਂ ਤੇ ਗੱਲਬਾਤ ਕਰਾਂਗੇ ਮੇਰੇ ਨਾਲ ਦਰਸ਼ਨ ਸਿੰਘ ਢਿਲਮਾ ਹਲਕਾ ਜੈਤੋ ਦੇ ਇੰਚਾਰਜ ਬਦੂਦ ਹੋਣਗੇ ਉਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਇਹ ਕਿ ਕਿਉਂ ਵਾਪਰਿਆ ਤੇ ਇਸ ਪਿੱਛੇ ਕਾਰਨ ਕੀ ਹੈ ਬੇਸ਼ੱਕ ਬਹੁਤ ਸਾਰੇ ਲੀਡਰਾਂ ਨੇ ਇਸ ਉੱਪਰ ਚੁੱਪੀ ਧਾਰੀ ਹੋਈ ਹੈ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਡੀਆਈਜੀ ਐਸਐਸ ਢੋਲਰ ਉਹ ਸੀਐਮ ਦੇ ਖਾਸ ਨੇ ਇਹਨਾਂ ਵਿਸ਼ਿਆਂ ਤੇ ਸਾਰੇ ਅੱਥੇ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਢਿਲਮਾ ਸਾਹਿਬ ਸਵਾਗਤ ਹੈ ਤੁਹਾਡਾ ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਜੀ ਪੁਰੇ ਚੈਨਲ ਸਬਰ ਦਾ ਵੀ ਸਵਾਗਤ ਹੈ ਤੁਸੀਂ ਲੋਕਾਂ ਦੇ ਮੁੱਦਿਆਂ ਨੂੰ ਲੋਕ ਜਿਹੜੇ ਲੋਕ ਵਿਸ਼ੇ ਆ ਉਹਨਾਂ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਉਨੇ ਹੋ ਤੇ ਸਰਕਾਰ ਲੋਕਾਂ ਉਹਦੇ ਮੁੱਦਿਆਂ ਨੂੰ ਸਰਕਾਰ ਤੱਕ ਪਹੁੰਚਾਉਨੇ ਹੋ ਤੇ ਸਰਕਾਰ ਦੇ ਕੰਨਾਂ ਤੱਕ ਲੈ ਕੇ ਜਾਣੇ ਹੋ ਤੇ ਲੋਕ ਸਰਕਾਰ ਨੂੰ ਦੀ ਖਚਾਈ ਤੇ ਲੋਕ ਸਰਕਾਰ ਨੂੰ ਦੱਸਦੇ ਹੋ ਕਿ ਆਹ ਲੋਕਾਂ ਦੀਆਂ ਸਮੱਸਿਆਵਾਂ ਤੇ ਇਹਨਾਂ ਨੂੰ ਹੱਲ ਕੀਤਾ ਜਾਵੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਐਚਐਸ ਭੋਲਰ ਡੀਆਈਜੀ ਰੈਂਕ ਦੇ ਇਸ ਵਕਤ ਚਰਚਾ ਦੇ ਵਿੱਚ ਨੇ ਉਹਨੂੰ ਕਿਵੇਂ ਦੇਖਦੇ ਹੋ ਸਾਰੀ ਗੱਲ ਦੇਖੋ ਦੇਖਣ ਦਾ ਮੁੱਦਾ ਤਾਂ ਹੁਣ ਕੋਈ ਛੁਪਿਆ ਨਹੀਂ ਰਹਿ ਗਿਆ ਕਿਉਂਕਿ ਪੰਜਾਬ ਦੇ ਵਿੱਚ ਸਾਰੇ ਚੈਨਲਾਂ ਤੇ ਸਾਰੇ মিডিਆ ਜਿਹੜਾ ਇਲੈਕਟ੍ਰੋਨਿਕ ਹੈ ਜਾਂ ਪ੍ਰਿੰਟ মিডিਆ ਹੈ ਉਹਦੇ ਵਿੱਚ ਸਾਰੀ ਜੋ ਕਹਾਣੀ ਸੀ ਉਸ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਆ ਚੁੱਕੀ ਹੈ ਕਿ ਐਸਐਸ ਭੁੱਲਰ ਜੋ ਡੀਆਈਜੀ ਸੀ ਪੰਜਾਬ ਦੇ ਉਹ ਕਿਵੇਂ ਡਿਪਟੀ ਭਰਤੀ ਹੋਏ ਨੇ ਤੇ ਕਿਵੇਂ ਜਲਦੀ ਜਲਦੀ ਉਹ ਡੀਆਈਜੀ ਬਣੇ ਨੇ ਅਤੇ ਕਿਵੇਂ ਉਹਨਾਂ ਦੇ ਪਿੱਛੇ ਉਹ ਤਾਕਤਾਂ ਕਿਵੇਂ ਉਹਨਾਂ ਨੂੰ ਉੱਥੇ ਤਾਕਤ ਸ਼ਕਤੀ ਮਿਲੀ ਹੈ ਜਿਹਦੇ ਕਰਕੇ ਅੱਜ ਉਹ ਇਸ ਬਾਦਬਾਦ ਵਿੱਚ ਫਸਿਆ ਹੈ ਕਿ ਜਿਸ ਦੇ ਉੱਤੇ 7 ਕਰੋੜ ਤੇ 5 ਲੱਖ ਰੁਪਏ ਦਾ ਗਿਣਤੀ ਕੀਤੀ ਹੈ ਘੜੀਆਂ ਸਿਉਣਾ ਹੋਰ ਕਿ ਤਰ੍ਹਾਂ ਤਰ੍ਹਾਂ ਦੇ ਜੋ ਵੀ ਆ ਉਹਨਾਂ ਦੇ ਇੱਕ ਘਰ ਦੇ ਵਿੱਚ ਉਹ ਸਮਾਨ ਮਿਲਿਆ ਉਹ ਲੋਕਾਂ ਦੇ ਸਾਹਮਣੇ ਆ ਇਸ ਕਰਕੇ ਜਿਦਕੋ ਪਿਛਲੇ ਲੰਬੇ ਸਮੇਂ ਤੋਂ ਲਗਭਗ ਪੌਣੇ 4 ਸਾਲ ਹੋ ਗਏ ਪੰਜਾਬ ਦੇ ਵਿੱਚ ਆਮ ਆਦੀ ਪਾਰਟੀ ਦੀ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ ਆਮ ਆਦੀ ਪਾਰਟੀ ਦੀ ਜਿਹੜੀ ਸਰਕਾਰ 2022 ਤੋਂ ਪਹਿਲਾਂ ਉਹਨਾਂ ਨੇ ਲੋਕਾਂ ਨੂੰ ਬੜੀਆਂ ਝੂਠੀਆਂ ਗਰੰਟੀਆਂ ਦਿੱਤੀਆਂ بڑے ਲੋਕਾਂ ਦੇ ਝੂਠੇ ਲੋਕਾਂ ਨਾਲ ਵਾਅਦੇ ਕੀਤੇ ਆ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਸਬਜ ਬਾਗ ਵਖਾ ਕੇ ਲੋਕਾਂ ਨੂੰ ਅਖੀਰ ਕਿਹਾ ਕਿ ਅਸੀਂ ਇੱਥੇ ਪੰਜਾਬ ਦੇ ਵਿੱਚ ਰਾਜਨੀਤੀ ਨਹੀਂ ਅਸੀਂ ਬਦਲਾਅ ਕਰਨ ਆਏ ਆ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਉਣਾ ਹੈ ਪੰਜਾਬ ਭਗਤ ਸਿੰਘ ਦੇ ਵਿਚਾਰਾਂ ਨੂੰ ਘਰ ਘਰ ਤੱਕ ਪਹੁੰਚਾਉਣਾ ਹੈ ਇੱਥੋਂ ਤੱਕ ਕਿ ਜਿਹੜੇ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਬਣੇ ਨੇ ਉਨਾਂ ਨੇ ਚਿਹਦੇ ਆਜਮ ਸਰਦਾਰ ਭਗਤ ਸਿੰਘ ਦੇ ਰੰਗ ਅੱਗ ਵਰਗੇ ਰੰਗ ਇਸ ਬਸੰਤੀ ਪੱਗ ਬਨ ਕੇ ਲੋਕਾਂ ਦੇ ਵਿੱਚ ਇਹ ਭਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਕਿ ਸੱਚਮੁੱਚ ਇਹ ਭਗਤ ਸਿੰਘ ਦੇ ਵਿਚਾਰਾਂ ਨੂੰ ਲੋਕਾਂ ਤੱਕ ਲੱਗੇ ਜਾਣਗੇ ਤੇ ਪੰਜਾਬ ਨੂੰ ਭਗਤ ਸਿੰਘ ਦੇ ਵਿਚਾਰਾਂ ਦਾ ਪੰਜਾਬ ਬਣਾਉਣਗੇ ਪਰ ਉਹ ਪੌਣੇ 4 ਸਾਲ ਦੇ ਵਿੱਚ ਸਾਰੀ ਜਿਹੜੀ ਕਾਰਗੁਜ਼ਾਰੀ ਆ ਉਹ ਜ਼ੀਰੋ ਨਿਕਲੀ ਐ ਉਹ ਝੂਠ ਸਾਬਤ ਹੋਇਆ ਤੇ ਲੋਕ ਐ ਮਹਿਸੂਸ ਕਰਦੇ ਆ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾਇਆ ਇਹਨੂੰ ਕਿਵੇਂ ਦੇਖਦੇ ਹੋ ਡੀਆਈਜੀ ਦੇ ਜਿਹੜੇ ਐਡੇ ਵੱਡੇ ਰੈਂਕ ਦੇ ਅਫੀਸਰ ਜਿੱਥੇ ਸਰਕਾਰ ਇਹ ਦਾਵਾ ਕਰਦੀ ਅਸੀਂ ਕ腐ਸ਼ਨ ਖਤਮ ਕਰਤਾ ਫਿਰ ਇਹ ਕਿਵੇਂ ਬਚ ਕੇ ਜਾਏ ਹੋਇਆ ਕਿ ਇਹ ਇਹਨੂੰ ਕਿਵੇਂ ਦੇਖੇ ਦੇਖੋ ਆਮ ਆਦੀ ਪਾਰਟੀ ਜਿਹੜੀ ਹੈ ਇਹ ਕਿਸੇ ਵਿਚਾਰਧਾਰਾ ਚੋਂ ਨਹੀਂ ਇਹ ਸੋਸ਼ਲ ਮੀਡੀਆ ਤੇ ਇੱਕ ਉਸ ਆਮ ਮੜੋ ਤੂੰ ਟੜਕੇ ਵਿੱਚੋਂ ਨਿਕਲ ਕੇ ਆਈ ਵੀ ਹੈ ਕੋਈ ਵਿਚਾਰਧਾਰਾ ਲੈ ਕੇ ਨਹੀਂ ਆਈ ਸੀਗੀ ਇਸ ਕਰਕੇ ਇਹਨਾਂ ਨੇ ਲੋਕਾਂ ਨੂੰ ਕਿਹਾ ਕਿ ਅਸੀਂ ਕ腐ਸ਼ਨ ਮੁਕਤ ਕਰਾਂਗੇ ਪੰਜਾਬ ਨੂੰ ਅਤੇ ਬੇਰੁਜ਼ਗਾਰੀ ਮੁਕਤ ਕਰਾਂਗੇ ਪੰਜਾਬ ਨੂੰ ਇੱਥੇ ਕੋਈ ਵੀ ਬਿਮਾਰੀਆਂ ਨਹੀਂ ਲੋਕਾਂ ਨੂੰ ਸਿਹਤ ਸੁਭਾਵਾਂ ਮੁਕਤ ਦੇਵਾਂਗੇ ਵਿੱਦਿਆ ਮੁਕਤ ਦੇਵਾਂਗੇ ਤਰ੍ਹਾਂ ਤਰ੍ਹਾਂ ਦੇ ਲਾਰੇ ਲਾਏ ਪਰ ਜਿਹੜੀ ਕ腐ਸ਼ਨ ਦੀ ਗੱਲ ਹੈ ਜੇ ਕ腐ਸ਼ਨ ਦੀ ਗੱਲ ਕਰੀਏ ਤਾਂ ਕ腐ਸ਼ਨ ਦੇ ਵਿੱਚ ਨਾ ਜਿਹੜੇ ਆਮ ਆਦੀ ਪਾਰਟੀ ਦੇ ਐਮਐਲਏ ਹੈ ਮੰਤਰੀ ਹੈ ਉਹ ਇੰਨੇ ਫਸ ਚੁੱਕੇ ਹੈ ਪਰ ਪਿਛਲੇ ਸਮੇਂ ਆਪਾਂ ਵੇਖਿਆ ਕਿ ਮਾਨਸਾ ਤੋਂ ਐਮਐਲਏ ਸਿੰਘਲਾ ਸਾਹਿਬ ਜਿਹੜੇ ਡਾਕਟਰ ਨੇ ਉਹਨਾਂ ਦੀ ਵੀਡੀਓ ਮੁੱਖ ਮੰਤਰੀ ਨੇ ਕਿਹਾ ਕਿ ਮੇਰੇ ਕੋਲ ਸਬੂਤ ਹੈ ਉਨਾ ਦੇ ਪਰਚਾ ਦਰਜ ਹੋ ਗਿਆ ਪਰ ਹੁਣ ਪੰਜਾਬ ਸਰਕਾਰ ਜਿਹੜੀ ਹੈ ਉਹ ਸਾਰੇ ਉਹਦੇ ਕੇਸਾਂ ਨੂੰ ਕੈਂਸਲੇਸ਼ਨ ਭਰ ਕੇ ਉਹਨੂੰ ਬਰੀ ਕਰ ਰਹੀ ਹੈ ਸਰਕਾਰ ਤਾਂ ਕਹਿੰਦੀ ਸੀ ਕਟੜ ਇਮਾਨਦਾਰ ਦੇਖੋ ਕਟੜ ਇਮਾਨਦਾਰੀ ਦੀ ਜਿਹੜੀ ਉਦਾਹਰਣ ਸੀ ਜਾਂ ਜਿਹੜਾ ਨਾਰਾ ਸੀ ਜੋ ਇਹਨਾਂ ਨੇ ਸੁਗੂਫਾ ਛੱਡਿਆ ਸੀ ਉਹ ਲੋਕਾਂ ਦੇ ਸਾਹਮਣੇ ਆ ਚੁੱਕਿਆ ਹੈ ਕਿ ਕਟੜ ਇਮਾਨਦਾਰਾਂ ਦੀ ਹੀ ਸਰਕਾਰ ਨੇ ਅਸਲ ਵਿੱਚ ਸਭ ਤੋਂ ਵੱਧ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਫੈਲਾਇਆ ਪੰਜਾਬ ਦੇ ਵਿੱਚ ਅਫਰਾ ਤਫਰੀ ਫਲਾਈ ਹੈ ਪੰਜਾਬ ਦੇ ਵਿੱਚ ਨਸ਼ੇ ਵਧਾਏ ਹੈ ਬੇਰੁਜ਼ਗਾਰੀ ਵਧਾਈ ਹੈ ਪੰਜਾਬ ਦੇ ਵਿੱਚ ਅਰਾਜਕਤਾ ਫੈਲੀ ਹੈ ਕਤਲੋਗਾਰਤ ਲੁੱਟਾਂ ਖੂਹਾਂ ਦਾ ਜਿਹੜਾ ਦੌਰ ਆਜ ਬੜੀ ਤੇਜ਼ੀ ਨਾਲ ਵਧ ਗਿਆ ਹੈ ਤੇ ਲੋਕਾਂ ਨੇ ਜਿਹੜੀ ਕੱਟੜੀ ਇਮਾਨਦਾਰੀ ਸੀ ਉਹਨੂੰ ਵੇਖ ਲਿਆ ਕਿ ਇਹ ਇਮਾਨਦਾਰਾਂ ਦੀ ਸਰਕਾਰ ਨਹੀਂ ਇਹ ਬੇਈਮਾਨਾਂ ਦੀ ਸਰਕਾਰ ਹੈ ਜਿਵੇਂ ਬਹੁਤ ਸਾਰੇ ਲੀਡਰ ਹਰ ਇੱਕ ਗੱਲ ਤੇ ਬਿਆਨ ਦਿੰਦੇ ਰਹਿੰਦੇ ਨੇ ਜੇ ਕੋਈ ਚਿੱਟਾ ਫੜਿਆ ਜਾਵੇ ਕਿਸੇ ਕੋਲੋਂ 5 ਗ੍ਰਾਮ ਫੜਿਆ ਜਾਵੇ 10 ਗ੍ਰਾਮ ਫੜਿਆਏ ਵੱਡੀਆਂ-ਵੱਡੀਆਂ ਉੱਤੇ ਕਾਨਫਰੰਸਾਂ ਹੁੰਦੀਆਂ ਹੈ ਆਮ ਆਪ ਵੀ ਪਾਰਟੀ ਦੇ ਵੀ ਵੱਡੇ ਵੱਡੇ ਚਿਹਰੇ ਕਰਦੇ ਨੇ ਪਰ ਹੁਣ ਚੁੱਪ ਕਿਉਂ ਬੈਠੇ ਨੇ ਇਸ ਪਿੱਛੇ ਕੀ ਦੇਖਦੇ ਹੋ ਦੇਖੋ ਸਰਕਾਰ ਨੇ ਪਿਛਲੇ ਦਿਨੀ ਇਹ ਚਲਾਇਆ ਕਿ ਯੁੱਧ ਨਸ਼ਾ ਰੋਧ ਪਰ ਨਸ਼ਾ ਤਾਂ ਇਹਨੀ ਤੇਜ਼ੀ ਨਾਲ ਵਧ ਰਿਹਾ ਹੈਗਾ ਕਿ ਲੋਕ ਆਮ ਛਰੇ ਆਮ ਰਬੇਚਦੇ ਫਿਰਦੇ ਆ ਤੇ ਇਹ ਕਹਿੰਦੇ ਸਾਨੂੰ WhatsApp ਦੇ ਰਾਹੀਂ ਦੱਸੋ WhatsApp ਤੇ ਦੱਸਣ ਦੀ ਤਾਂ ਲੋੜ ਹੀ ਨਹੀਂ ਗਈ ਛਰੇ ਆਮ ਨਸ਼ਾ ਵੇਚ ਰਿਆ ਛਰੇ ਆਮ ਘਟਨਾਵਾਂ ਬੱਪ ਰਹੀਆਂ ਲੁੱਟਾ ਖੂਹਾਂ ਜੋ ਕੁਝ ਮਰਜ਼ੀ ਵਾਪਰਿਆ ਪੰਜਾਬ ਦੇ ਵਿੱਚ ਇਸ ਕਰਕੇ ਜੋ ਕੱਟੜ ਇਮਾਨਦਾਰਾਂ ਦੀ ਸਰਕਾਰ ਸੀ ਸਰਕਾਰ ਦੇ ਨੱਕ ਤੇ ਜੇ ਕਿਸੇ ਵਿਅਕਤੀ ਦੇ ਨੱਕ ਤੇ ਮੱਖੀ ਬੈਠੀ ਹੈ ਤੇ ਉਹਨੂੰ ਮੱਖੀ ਮਹਿਸੂਸ ਨਹੀਂ ਹੁੰਦੀ ਤਾਂ ਫਿਰ ਉਹਨੂੰ ਕੀ ਮਨੁੱਖ ਜਾਂ ਕੀ ਕਿਹਾ ਜਾ ਸਕਦਾ ਹੈ ਇਸ ਕਰਕੇ ਪੰਜਾਬ ਦੀ ਜਿਹੜੀ ਸਰਕਾਰ ਹੈ ਇਹਦੇ ਨੱਕ ਦੇ ਉੱਤੇ ਕਰਪਸ਼ਨ ਦਾ ਦੌਰ ਜਿਹੜਾ ਇਹਨੇ ਤੇਜ਼ੀ ਨਾਲ ਵਧ ਰਿਹਾ ਹੈ ਨਸ਼ਿਆਂ ਦਾ ਵਧ ਰਿਹਾ ਹੈ ਕਤਲੋਗਾਰਤ ਹੋ ਰਹੀ ਹੈ ਮੈਂ ਕਿੱਥੋਂ ਕਿੱਥੋਂ ਦੀ ਕਤਲੋਦਕਾਰਤ ਦੀ ਗੱਲ ਕਰਾਂ ਕਿਹੜੇ ਕਿਹੜੇ ਐਮਐਲਏ ਦੀ ਗੱਲ ਕਰਾਂ ਕਿ ਉਹ ਕਿਵੇਂ ਕਰਪਸ਼ਨ ਦੇ ਵਿੱਚ ਫਸੇ ਆ ਕਿਵੇਂ ਕਰਪਸ਼ਨ ਦਾ ਦੌਰ جاری ਹੈ ਇਹਨੂੰ ਕਿਵੇਂ ਵਧਾਇਆ ਲੁੱਟਾ ਖੋਹ ਕੀਤੀਆਂ ਜਾ ਰਹੀਆਂ ਇਸ ਕਰਕੇ ਅਸੀਂ ਪੰਜਾਬ ਦੀ ਜਿਹੜੀ ਸਰਕਾਰ ਹੈ ਜਿਹੜੀ ਡੀਆਜੀ ਭੁੱਲਰ ਸਾਹਿਬ ਦੀ ਗੱਲ ਹੈ ਭੁੱਲਰ ਸਾਹਿਬ ਵੀ ਕੋਈ ਸਰਕਾਰ ਤੋਂ ਪਾਸੇ ਨਹੀਂ ਸੀਗਾ ਸਰਕਾਰ ਦੇ ਨਤੀ ਦੀ ਪੁਸ਼ਤਪਨਾਹੀ ਕਰਕੇ ਹੀ ਇੰਨੀ ਦਲੇਰੀ ਦੇ ਨਾਲ ਇੰਨੀ ਲੋਕਾਂ ਨੂੰ ਬੇਪੈ ਭੋਕੇ ਬੇਚਿਜ ਕੋ ਕੇ ਲੋਕਾਂ ਤੋਂ ਰਿਸ਼ਵਤ ਲਈ ਜਾ ਰਹੀਏ ਪੈਸੇ ਇਕੱਠੇ ਕੀਤੇ ਜਾ ਰਿਹਾ ਇਹ ਸਰਕਾਰ ਦੀ ਹੀ ਇਹਦੇ ਪਿੱਛੇ ਸ਼ਕਤੀ ਹੈਗੀ ਆ ਇਸ ਕਰਕੇ ਭੁੱਲਰ ਸਾਹਿਬ ਜਿਹੜੇ ਹੈ ਜਾਂ ਹੋਰ ਵੀ ਜਿਹੜੇ ਐਮਐਲਏ ਮੈਂ ਤੁਹਾਡੀ ਗੱਲ ਨੂੰ ਇੱਥੇ ਟੋਕਦਾ ਕੀ ਲੱਗਦਾ ਹੈ ਜਿਹੜੇ ਬੰਦੇ ਤੇ ਐਡੇ ਵੱਡੇ ਦੋਸ਼ ਲੱਗੇ ਹੋਣ ਉਸ ਨੂੰ ਸਾਹਿਬ ਕਹਿਣਾ ਠੀਕ ਹੈ ਚਲੋ ਦੇਖੋ ਇਹ ਸਾਡਾ ਇੱਕ ਸਿਸ਼ਟਾਚਾਰ ਦੀ ਗੱਲ ਹੈ ਕਿ ਕੋਈ ਅਫਸਰ ਸੀਗਾ ਕੋਈ ਅਫਸਰ ਹੈ ਜਾਂ ਕੋਈ ਅਧਿਕਾਰੀ ਜਾਂ ਕੋਈ ਵਿਅਕਤੀ ਹੈ ਉਹਨੂੰ ਸਾਹਿਬ ਕਹਿਣਾ ਜਾਂ ਭਾਈ ਜੀ ਕਹਿਣਾ ਇਹ ਸਾਡਾ ਸਿਸ਼ਟਾਚਾਰ ਦੀ ਗੱਲ ਹੈ ਪਰ ਜਦੋਂ ਕਿਉਂਕਿ ਅਜੇ ਕੋਰਟ ਵਿੱਚ ਜਾਣਾ ਹੈ ਕੋਰਟ ਦੇ ਵਿੱਚ ਉਹਨੂੰ ਦੋਸ਼ੀ ਕਿੰਨਾ ਬਣਾਇਆ ਜਾਂਦਾ ਕਿਵੇਂ ਬਣਾਇਆ ਜਾਂਦਾ ਇਹਦੇ ਪਿੱਛੇ ਕਿਹੜੀ ਸ਼ਕਤੀ ਹੈ ਜੀਰੇ ਕਰਕੇ ਉਹਨਾਂ ਨੂੰ ਇੰਨੀ ਦਲੇਰੀ ਦੇ ਨਾਲ ਇੰਨੀ ਕ腐ਸ਼ਨ ਕੀਤੀ ਐ ਇਸ ਕਰਕੇ ਸਾਫ਼ ਕਹਿਣਾ ਜਾਂ ਭਾਈ ਕਹਿਣਾ ਇਹ ਤਾਂ ਇੱਕ ਸੁਭਾਵਿਕ ਸਿਸ਼ਟਾਚਾਰ ਦੀ ਗੱਲ ਹੈ ਕੀ ਲੱਗਦਾ ਕਿ ਕਿਹੜੀ ਦਲੇਰੀ ਹੋ ਸਕਦੀ ਹੈ ਦੇਖੋ ਪੰਜਾਬ ਸਰਕਾਰ ਦਾ ਹੱਥ ਆ ਦੇ ਪਿੱਛੇ ਜਿੰਨੀ ਪੰਜਾਬ ਦੇ ਵਿੱਚ ਜੇ ਪੰਜਾਬ ਸਰਕਾਰ ਨੂੰ ਆਪਣੇ ਅਧਿਕਾਰੀਆਂ ਤੇ ਹੀ ਵਿਸ਼ਵਾਸ ਜਾਂ ਅਧਿਕਾਰੀਆਂ ਉਤੇ ਕੰਟਰੋਲ ਨਹੀਂ ਹੈ ਤੇ ਥੱਲੇ ਫਿਰ ਨਸ਼ੇ ਤੇ ਕੰਟਰੋਲ ਕਰਨਾ ਲੁੱਟਾ ਖੋਹਾਂ ਤੇ ਕੰਟਰੋਲ ਕਰਨਾ ਕਤਲੋਗਾਰ ਤੇ ਕੰਟਰੋਲ ਕਰਨਾ ਇਹ ਤਾਂ ਸੰਭਵ ਨਹੀਂ ਪੰਜਾਬ ਦੇ ਵਿੱਚ ਜੇ ਇਹਨੂੰ ਕਿਵੇਂ ਦੇਖਦੇ ਹੋ ਜਿੱਥੇ ਜਿਹੜੇ ਛੋਟੇ ਮੁਲਾਜ਼ਮ ਨੇ ਚਾਹੇ ਹੌਲਦਾਰ ਹੈ ਚਾਹੇ ਕੋਈ ਸਬ ਇਨਸਪੈਕਟਰ ਹੈ ਪੰਜਾਬ ਪੁਲਿਸ ਬਹੁਤ ਗਿਣਤੀ 'ਚ ਚੰਗੇ ਅਫਸਰ ਵੀ ਨੇ ਉਹ ਔਖਾ ਗੁਜ਼ਾਰਾ ਕਰਦੇ ਆ ਆਪਣੇ ਘਰ ਔਖੇ ਤਰੀਕੇ ਨਾਲ ਚਲਾਉਂਦੇ ਆ ਕੁਝ ਕੁ ਦਿਨਾਂ ਦੇ ਵਿੱਚ ਉਹਨਾਂ ਦੀਆਂ ਤਨਖਾਹਾਂ ਵੀ ਕਈ ਸਰਕਾਰੀ ਅਦਾਰਿਆਂ ਦੀਆਂ ਰੁਕੀਆਂ ਉਹ ਇੱਥੇ ਇਸ ਤਰੀਕੇ ਦੇ ਨਾਲ ਵੱਡੇ ਜਿਹੜੇ ਅਫਸਰ ਨੇ ਉਹਨਾਂ ਦੇ ਘਰਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸੋਨਾ ਮਿਲਣਾ ਵੱਡੀ ਗਿਣਤੀ ਦੇ ਵਿੱਚ ਕੈਸ਼ ਭਰਾਮਤ ਹੋਣਾ ਦੇਖੋ ਵੱਡੇ ਅਫਸਰਾਂ ਦੀ ਗੱਲ ਵੱਡੇ ਅਧਕਾਰੀਆਂ ਦੀ ਗੱਲ ਜੇ ਹੋਵੇ ਤਾਂ ਉਹ ਸਾਰੀ ਸਰਕਾਰਾਂ ਦੀ ਪੁਸ਼ਤਪਨਾਹੀ ਕਰਕੇ ਆ ਜੇ ਪੰਜਾਬ ਸਰਕਾਰ ਦੀ ਪੁਸ਼ਤਪਨਾਹੀ ਨਾ ਹੁੰਦੀ ਤਾਂ ਪੰਜਾਬ ਦੇ ਵਿੱਚ ਇੰਨੇ ਕਰਪਸ਼ਨ ਦੇ ਮਾਮਲੇ ਨਾ ਹੁੰਦੇ ਤੇ ਨਾ ਹੀ ਇੱਥੇ ਜਿਹੜੀ ਕਟੜ ਇਮਾਨਦਾਰੀ ਦੀ ਗੱਲ ਕੀਤੀ ਜਾ ਰਹੀ ਸੀਗੀ ਅੱਜ ਕਟੜ ਇਮਾਨਦਾਰੀ ਨੂੰ ਵੀ ਸ਼ਰਮ ਆ ਰਹੀ ਹੈ ਕਿ ਇਹਨਾਂ ਲੋਕਾਂ ਨੇ ਸਾਨੂੰ ਕਟੜ ਇਮਾਨਦਾਰ ਦਾ ਸ਼ਬਦ ਵਰਕੇ ਸਾਨੂੰ ਵਰਤ ਕੇ ਇਨਾ ਨਿਕਨੇ ਪੰਜਾਬ ਦੇ ਲੋਕਾਂ ਦੇ ਵਿੱਚ ਦੁਰਦਸ਼ਾ ਕੀਤੀ ਇਸ ਸ਼ਬਦਾਂ ਦੀ ਕਟੜਤਾ ਦੀ ਇਮਾਨਦਾਰੀ ਦੀ ਅੱਜ ਇਮਾਨਦਾਰੀ ਪ੍ਰਸਪਸ਼ਤਾਰੀ ਸੋਚ ਰਹੀ ਹੈ ਕਿ ਇਹੋ ਜੇ ਲੋਕ ਸਾਡਾ ਨਾਂ ਵਰਤਨ ਸਾਡਾ ਸ਼ਬਦ ਵਰਤਨ ਤਾਂ ਇਹ ਆਪਣੇ ਆਪ ਵਿੱਚ ਬੜੀ ਵੱਡੀ ਚਰਮ ਦੀ ਗੱਲ ਹੈ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਦੀ ਪੁਸ਼ਤ ਪਨਾਹੀ ਤੋਂ ਬਿਨਾ ਕੋਈ ਵੀ ਇੱਡੀਆਂ ਵੱਡੀਆਂ ਕਟਨਾਮਾ ਨਹੀਂ ਵਾਪਰ ਸਕਦੀਆਂ ਕੋਈ ਵੀ ਇੰਨੀ ਕਰਪਸ਼ਨ ਨਹੀਂ ਕਰ ਸਕਦੀ ਗਈ ਅਬ ਪਿਛਲੇ ਦਿਨੀ ਕੀ ਹੋ ਰਿਹਾ ਗਿਆ ਲੈਂਡ ਪੂਲਿੰਗ ਦੀ ਨੀਤੀ ਹੋਈ ਜਿਹੜਾ ਲੈਂਡ ਪੂਲਿੰਗ ਦੀ ਨੀਤੀ ਦੇ ਤਹਿਤ ਵੀ ਲੋਕਾਂ ਦੀਆਂ ਜ਼ਮੀਨਾਂ ਲੈ ਕੇ ਮੁਫ਼ਤੋਂ-ਮੁਫ਼ਤ ਵਿੱਚਾਂ ਉਹਨਾਂ ਤੇ ਕਬਜ਼ਾ ਕਰਨਾ ਸੀ ਉਹ ਤੇ ਕਰਜ਼ਾ ਲੈਣਾ ਸੀ ਤੇ ਹੁਣ ਕੀ ਹੋ ਰਿਹਾ ਬੈ ਲੁਧਿਆਣੇ ਦੇ ਵਿੱਚ ਪਿਛਲੇ ਦਿਨੀ ਸੋਦੀਆ ਸਾਹਿਬ ਕਹਿੰਦੇ ਆ ਸ਼ਾਮ-ਦਾਮ-ਤੰਡ ਭੇਦ-ਭਾਵ ਲੁੱਟ ਖੋ ਇਹ ਸਾਰਾ ਕੁਝ ਜਿਹੜਾ ਹੈਗਾ ਤੇ ਹੁਣ ਕੇਜਰੀਵਾਲ ਸਾਹਿਬ ਵੀ ਕਹਿ ਰਿਹਾ ਸ਼ਾਮ-ਦਾਮ-ਦੰਡ ਭੇਦ ਲੁੱਟ ਖੋ ਜੋ ਮਰਜ਼ੀ ਕਰੋ ਇਹ ਤਾਂ ਉਹਨਾਂ ਦਾ ਨਾਰਾ ਹੈ ਪਹਿਲਾਂ ਕੱਟੜਤਾ ਸੀ ਇਮਾਨਦਾਰੀ ਫੇਰ ਸੀਗਾ ਪਹਿਲਾ ਨਾਰਾ ਸੀਗਾ ਉਹਨਾਂ ਦਾ ਦੇ ਪੰਜਾਬ ਦੇ ਵਿੱਚ ਬਦਲਾ ਕਰਨਾ ਫਿਰ ਕਟੜ ਤੋਂ ਕਟੜ ਈਮਾਨਦਾਰੀ ਤੇ ਹੁਣ ਸ਼ਾਮ ਧੰਡ ਭੇਤ ਤੇ ਆ ਗਿਆ ਤੇ ਪੰਜਾਬ ਦਾ ਜਿਹੜਾ ਆਪਾਂ ਵੇਖਿਆ ਸਾਨੂੰ ਇਹਦੇ ਬਾਰੇ ਜਰੂਰ ਚਿੰਤਾ ਕਰਨੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ ਸੋਚਣਾ ਚਾਹੀਦਾ ਮੈਂ ਆਪਣੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਤੇ ਅਪੀਲ ਕਰਦਾ ਹਾਂ ਕਿ ਆਓ ਅਸੀਂ ਪੰਜਾਬ ਦਾ ਜਿਹੜਾ ਵਿਰਸਾ ਸੀ ਭਗਤ ਸਿੰਘ ਰਾਜਗੁਰੂ ਸਖਦੇਵ ਹੋਰਾਂ ਦਾ ਜੋ ਵਿਰਸਾ ਸੀ ਅਸੀਂ ਉਹਨੂੰ ਸੰਭਾਲਣ ਦੀ ਗੱਲ ਕਰਕੇ ਸਾਡੇ ਗੁਰੂਆਂ ਦਾ ਜੋ ਇੱਥੇ ਵਿਰਸਾ ਸਾਡਾ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਦੇਵ ਜੀ ਹੋਰ ਸਾਡੇ ਗੁਰੂਆਂ ਦਾ ਵਿਰਸਾ ਉਹਨੂੰ ਸੰਭਾਲ ਗਏ ਪੰਜਾਬ ਨੂੰ ਬਚਾਈਏ ਆਓ ਇਹਨਾਂ ਬੇਈਮਾਨਾਂ ਤੋਂ ਇਹਨਾਂ ਕੱਟੜ ਥੱਗਚੋਰਾ ਤੋਂ ਇਹਨਾਂ ਕੱਟੜ ਜਿਹੜੇ ਕਰਪਸ਼ਨ ਧਾਰੀਆਂ ਤੋਂ ਅਸੀਂ ਪੰਜਾਬ ਨੂੰ ਬਚਾਈਏ ਆਉਣ ਵਾਲਾ ਜਿਹੜਾ ਸਮਾਂ ਤਾਂ ਕਿ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਸ਼ਾਂਤੀ ਨਾਲ ਰਹਿ ਸਕਣ ਇਕੱਠੇ ਰਹਿ ਸਕਣ ਤੇ ਪੰਜਾਬ ਦਾ ਖੁੱਸਿਆ ਹੋਇਆ ਵਕਾਰ ਇਹਨੂੰ ਫੇਰ ਬਹਾਲ ਕਰਨ ਦੇ ਲਈ 227 ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣੀ ਚਾਹੀਦੀ ਹੈ ਲੋਕ ਬਣਾਉਣ ਤੇ ਤਾਂ ਕਿ ਜਿਹੜਾ ਇਹਨਾਂ ਸਾਰੀਆਂ ਅਲੰਭਤਾ ਤੋਂ ਖੇੜਾ ਚੁੜਾਇਆ ਜਾ ਕਾਂਗਰਸ ਪਾਰਟੀ ਨੂੰ ਕਿਉਂ ਲੋਕ ਚੁਣਨ ਕਿਉਂਕਿ ਕਾਂਗਰਸ ਨੇ ਤਾਂ ਸਵਾਲ ਹੀ ਨਹੀਂ ਚੱਕਿਆ ਰਾਜਾ ਬੜਿੰਗ ਜੀ ਬੋਲੇ ਨਹੀਂ ਇਸ ਵਿਸ਼ੇ ਤੇ ਐਡੀ ਵੱਡੀ ਸੀਬੀਆਈ ਦੀ ਪ੍ਰਾਪਤੀ ਕਹਿ ਸਕਦੇ ਆ ਐਡੀ ਵੱਡੀ ਰੇਡ ਮਾਰੀਏ ਉਹਨਾਂ ਨੇ ਤੇ ਰਾਜਾ ਬੜਿੰਗ ਵੀ ਚੁੱਪ ਨੇ ਪ੍ਰਤਾਪ ਬਾਜਵਾ ਵੀ ਚੁੱਪ ਨੇ ਕੱਲੇ ਸੁਪਾਲ ਸਿੰਘ ਖਹਿਰਾ ਦਾ ਬਿਆਨ ਆਇਆ ਹੁਣ ਤੱਕ ਨਹੀਂ ਤੁਹਾਨੂੰ ਇਸ ਗੱਲ ਚਲੋ ਭੁਲੇਖਾ ਹੋ ਸਕਦਾ ਜਾਂ ਕਈ ਵਾਰੀ ਅਸੀਂ ਅਸੀਂ ਚੈਨਲ ਜਾਂ ਅਖਬਾਰ ਦੇਖਦੇ ਨਹੀਂਗੇ ਤੁਸੀਂ ਸ਼ਾਇਦ ਦੇਖਿਆ ਨਾ ਹੋਵੇ ਪੰਜਾਬ ਦੇ ਪ੍ਰਧਾਨ ਅ ਅਮਰਿੰਦਰ ਸਿੰਘ ਰਾਜਾ ਬੜਿੰਗ ਨੇ ਉਹ ਇਸ ਮੁੱਦੇ ਤੇ ਬੋਲੇ ਆ ਖੁੱਲ ਕੇ ਬੋਲੇ ਆ ਅਜੀਤ ਅਖਬਾਰ ਦੇ ਵਿੱਚ ਵੀ ਵੱਡੀ ਸੁਰਖੀ ਲੱਗੀ ਹੋਈ ਵੀ ਅੱਜ ਇਸ ਕਰਕੇ ਹਾਂਜੀ ਲੱਗੀ ਵੀ ਐ ਪਰ ਇਸ ਇਸ ਘਟਨਾ ਨੂੰ 2 ਦਿਨ ਹੋ ਚੁੱਕੇ ਐ ਜਦੋਂ ਲੋਕ ਏ ਸਵਾਲ ਪੁੱਛਦੇ ਨੇ ਚਾਹੇ ਉਹ ਕਾਂਗਰਸ ਐ ਚਾਹੇ ਉਹ ਅਕਾਲੀ ਦਲ ਐ ਉਦੋਂ ਉਹ ਆਪਣੇ ਬਿਆਨ ਸਾਹਮਣੇ ਰੱਖ ਦਿੰਦੇ ਨੇ ਬਾਅਦ ਵਿੱਚ ਤਾਂ ਕੋਈ ਬਿਆਨ ਹੀ ਨਹੀਂ ਸਾਹਮਣੇ ਆਉਂਦਾ ਨਹੀਂ ਪਿਛਲੇ ਦਿਨੀ ਉਹ ਤਰਨਤਾਰ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਐ ਉਹਦੇ ਤੇ ਉਹ ਉਸ ਤੇ ਉਹ ਕਾਗਜ਼ ਪਰਾਉਣੇ ਸੀਗੇ ਉਸ ਵਿੱਚ ਰਜੇਵਾ ਹੋਵੇਗਾ ਪੰਜਾਬ ਦੀ ਸਾਰੀ ਪਾਰਟੀ ਦਾ ਇਸ ਕਰਕੇ ਉਧਰ ਰੁਝੇ ਹੋਣ ਕਰਨ ਕਰਕੇ ਉਹਦੇ ਜੁਰ ਕਿਉਂਕਿ ਟਾਈਮ ਬੰਦ ਸਮਾਂ ਹੁੰਦਾ ਕਾਗਜ਼ ਨੋਮੀਨੇਸ਼ਨ ਪਰੰਦਾ ਇਸ ਕਰਕੇ ਉਧਰ ਰੁਝੇ ਹੋਣ ਸੀਗੇ ਇਸ ਕਰਕੇ ਹੁਣ ਅੱਜ ਉਹ ਬੋਲੇ ਹੈਗੇ ਆ ਤੇ ਉਹ ਹਰ ਮੁੱਦੇ ਤੇ ਬੋਲਦਾ ਹੀ ਬੈਸ ਕਾਂਗਰਸ ਬੋਲਦੀ ਹੈ ਤਾਂ ਪਰ ਜੋ ਪੰਜਾਬ ਦੇ ਹਾਲਾਤ ਬਣੇ ਆ ਕਾਂਗਰਸ ਦੇ ਸਮੇਂ ਨਹੀਂ ਕਿਤੇ ਬਣੇਗੇ ਇਸ ਕਰਕੇ ਮੈਂ ਤਾਂ ਲੋਕਾਂ ਨੂੰ ਅਪੀਲ ਹੀ ਕਰ ਸਕਦਾ ਕਿ ਆਓ ਅਸੀਂ ਸਾਰੇ ਨਾਲ ਮਿਲ ਕੇ ਪੰਜਾਬ ਦੇ ਹਾਲਾਤਾਂ ਨੂੰ ਬਦਲਣ ਦੇ ਲਈ ਆਉਣ ਵਾਲਾ ਜਿਹੜਾ 227 ਹੈ ਉਹਦੇ ਵਿੱਚ ਕਾਂਗਰਸ ਪਾਰਟੀ ਦਾ ਸਾਥ ਦਿਈਏ ਤੇ ਤਾਂ ਹੀ ਜਿਹੜੇ ਇਹਨਾਂ ਸਾਰੀਆਂ ਗੱਲਾਂ ਤੋਂ ਇਹਨਾਂ ਅਲਾਮਤਾਂ ਤੋਂ ਛੁਟਕਾਰਾ ਪੈ ਜਾਂਦਾ। ਮਾ ਸਾਬ ਲੋਕ ਇਹ ਵੀ ਕਹਿੰਦੇ ਨੇ ਵੀ ਕਾਂਗਰਸ ਵਿਰੋਧੀ ਧਿਰ ਦਾ ਰੋਲ ਨਹੀਂ ਨਿਭਾ ਰਹੀ। ਚਲੋ ਦੇਖੋ ਜੇ ਕਿਸੇ ਨੇ ਕਿਸੇ ਨੂੰ ਰਿਜੈਕਟ ਕਰਨਾ ਹੈ, ਨਿੰਦਣਾ ਸਲਾਉਣਾ ਹੈ ਉਹ ਆਪਣੇ ਵਿਚਾਰ ਨੇ। ਕਿਉਂਕਿ ਆਪਣੇ ਵਿਚਾਰ ਤੁਹਾਨੂੰ ਤਾਂ ਹੀ ਤੁਹਾਡੇ ਵਿਚਾਰ ਆ ਜੇ ਤੁਹਾਨੂੰ ਕਿਸੇ ਨੂੰ ਕੋਈ ਠੀਕ ਲੱਗ ਸਕਦਾ ਕੋਈ ਗਲਤ ਲੱਗ ਸਕਦਾ ਹੈ। ਪਰ ਜਿੰਨਾ ਵਿਧਾਨ ਸਭਾ ਦੇ ਵਿੱਚ ਐਲੋਪੀ ਸਾਹਿਬ ਨੇ ਹੋਰ ਲੀਡਰਾਂ ਨੇ ਸਾਰਿਆਂ ਨੇ ਜੋ ਇਹਨਾਂ ਦੀਆਂ ਨੀਤੀਆਂ ਸੀਗੀਆਂ ਜੋ ਇਹਨਾਂ ਨੇ ਜੋ ਕਾਰਗੁਜ਼ਾਰੀ ਸੀ ਇਹਨਾਂ ਦੀ ਉਹ ਸਾਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀ ਕਰਕੇ ਰੱਖੀ ਹੈ ਕੀ ਹੈ ਲੋਕਾਂ ਨੂੰ ਦੱਸ ਦਿੱਤਾ ਕਿ ਇਹਨਾਂ ਦੀ ਆਹ ਕਾਰਗੁਜ਼ਾਰੀ ਹੈ ਤਾਂ ਫਿਰ ਉਹ ਇਹੀ ਕੀਤਾ ਜਾ ਸਕਦਾ ਹੈ ਵਿਰੋਧੀ ਧਿਰ ਨੇ ਇੰਨਾ ਹੀ ਰੋਲ ਅਦਾ ਕਰ ਸਕਦੀ ਵਿਰੋਧੀ ਧਿਰ ਨੇ ਆਪਣਾ ਜਿਹੜਾ ਰੋਲ ਹੈ ਉਹ ਵਿਧਾਨ ਸਭਾ ਵਿੱਚ ਵਧੀਆ ਕੀਤਾ ਹੈ ਚੰਗਾ ਕੀਤਾ ਹੈ ਮੈਂ ਉਹਦੀ ਇਸ ਗੱਲ ਤੇ ਪ੍ਰਸ਼ੰਸਾ ਕਰਦਾ ਮੈਂ ਇੱਕ ਲਾਸਟ ਸਵਾਲ ਕਰੂੰਗਾ ਇਸ ਗੱਲ ਨੂੰ ਕਿਵੇਂ ਦੇਖਦੇ ਹੋ ਜਿਹੜੀ ਪੁਲਿਸ ਨੇ ਰਿਸ਼ਵਤ ਰੋਕਣੀ ਹੈ ਕ੍ਰਾਈਮ ਰੋਕਣਾ ਹੈ ਉਹੀ ਕ੍ਰਾਈਮ ਦੇ ਦੋਸ਼ਾ 'ਚ ਕੋਰਟ ਦੇ ਕਟਾਰੇ 'ਚ ਖੜੀ ਹੋਵੇ ਉਹਨੂੰ ਕਿਵੇਂ ਦੇਖਦੇ ਹੋ ਫਿਰ ਆਮ ਲੋਕਾਂ ਤੇ ਕੀ ਪ੍ਰਭਾਵ ਪਵੇਗਾ ਜਿਹੜੇ ਪੁਲਿਸ ਨੂੰ ਚੰਗਾ ਸਮਝਦੇ ਆ ਜਾਂ ਜਿਨ੍ਹਾਂ ਦੇ ਮਨ 'ਚ ਪੁਲਿਸ ਦਾ ਡਰ ਹੁੰਦਾ ਹੈ ਦੇਖੋ ਪੁਲਿਸ ਦਾ ਡਰ ਵੀ ਲੋਕਾਂ ਦੇ ਜਿਹੜੇ ਮਾੜੇ ਲੋਕ ਇਹਨਾਂ ਨੂੰ ਹੁੰਦਾ ਹੁੰਦਾ ਜਿਹੜੇ ਚੰਗੇ ਲੋਕ ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੁੰਦਾ ਕਿਉਂਕਿ ਉਹਨਾਂ ਨੇ ਮਾੜਾ ਕੰਮ ਨਹੀਂ ਕਰਨਾ ਪਰ ਪੁਲਿਸ ਜਦੋਂ ਕਰਪਸ਼ਨ ਦੇ ਰਾਹ ਇਹਨਾਂ 'ਚ ਫਸ ਜਾਂਦੀ ਹੈ ਤਾਂ ਉਹਦੇ ਪਿੱਛੇ ਜਿਹੜੀਆਂ ਸ਼ਕਤੀਆਂ ਆ ਉਹ ਨੰਗੀਆਂ ਨਹੀਂ ਹੁੰਦੀਆਂ ਜੇ ਉਹ ਨੰਗੀਆਂ ਹੋ ਜਾਣ ਤਾਂ ਜਿਵੇਂ ਹੋਣੀ ਹੈ ਵੀ ਇਹਨੂੰ ਪੁਸ਼ਤਪਨਾਹੀ ਕਿਸ ਮੰਤਰੀ ਦੀ ਹੈ ਮੁੱਖ ਮੰਤਰੀ ਦੀ ਪੁਸ਼ਤਪਨਾਹੀ ਹੈ ਕਿਸੇ ਹੋਰ ਮੰਤਰੀ ਦੀ ਪੁਸ਼ਤਪਨਾਹੀ ਹੈ ਤਾਂ ਉਹ ਨੰਗੀ ਹੋ ਜਾਣੀ ਚਾਹੀਦੀ ਹੈ ਜੇ ਸੀਬੀਏ ਤੋਂ ਮੈਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਦੀ ਪੁਸ਼ਤਪਨਾਹੀ ਕਰਨ ਵਾਲਿਆਂ ਨੂੰ ਨੰਗਾ ਕਰਨਾ ਚਾਹੀਦਾ ਹੈ ਤੇ ਪੁਲਿਸ ਅਧਿਕਾਰੀਆਂ ਨੂੰ ਵੀ ਕੋਸ਼ਿਸ਼ਾਂ ਧਿਆਨ ਦੇਣਾ ਚਾਹੀਦਾ ਹੈ ਕਿ 2,6600 ਰੁਪਿਆ ਸੋ 2,14,600 ਰੁਪਿਆ ਉਹ ਡੀਆਈਜੀ ਦੀ ਤਨਖਾਹ ਹੈ ਜੇ ਐਨੇ ਪੈਸਿਆਂ ਦੇ ਨਾਲ ਉਹਦਾ ਗੁਜ਼ਾਰਾ ਨਹੀਂ ਹੁੰਦਾ ਤਾਂ ਫਿਰ ਕਰੋੜਾਂ ਰੁਪਏ ਇਕੱਠੇ ਕਰਕੇ ਤਾਂ ਫਿਰ ਉਹਨਾਂ ਦਾ ਗੁਜ਼ਾਰਾ ਇਹ ਕੋਈ ਗੁਜ਼ਾਰਾ ਕਰਨ ਦੀ ਗੱਲ ਨਹੀਂ ਹੈ ਉਹ ਜਿਹੜੇ ਪੈਸੇ ਆ ਉਹ ਉਹਨਾਂ ਮੰਤਰੀਆਂ ਦੇ ਉੱਤੇ ਜਾਣਗੇ ਤੇ ਜੇਲਾਂ ਦੇ ਵਿੱਚ ਰੁਲਦੇ ਪੁਲਿਸ ਮੁਲਾਜ਼ਮ ਤੁਰੇ ਫਿਰਨਗੇ। ਜੀ। ਸ਼ੁਕਰੀਆ ਢਿਲਮਾ ਸਾਹਿਬ ਇਹਨਾਂ ਤਮਾਮ ਵਿਸ਼ਿਆਂ ਤੇ ਗੱਲਬਾਤ ਕੀਤੀ। ਸ਼ੁਕਰੀਆ ਤੁਹਾਡਾ ਬਹੁਤ-ਬਹੁਤ। ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ। ਸ਼ੁਕਰੀਆ। ਤਾਂ ਦাশਨ ਸੰਗੀ ਢਿਲਮਾ ਦੇ ਨਾਲ ਇਹਨਾਂ ਤਮਾਮ ਵਿਸ਼ਿਆਂ ਤੇ ਗੱਲਬਾਤ ਕੀਤੀ। ਤੁਹਾਨੂੰ ਇਹ ਵਿਸ਼ਾ ਕਿਵੇਂ ਦਾ ਲੱਗਿਆ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਹਲੇ ਤੱਕ ਡੀ.ਆਈ.ਜੀ. ਐਸ.ਐਚ. ਭੁੱਲਰ ਦੇ ਇਲਜ਼ਾਮ ਕੋਰਟ ਦੇ ਵਿੱਚ ਸਾਬਤ ਹੋਣੇ ਐ। ਹਜੇ ਉਹਨਾਂ ਤੇ ਇਲਜ਼ਾਮ ਲੱਗੇ ਨੇ। ਇਹ ਪੂਰਾ ਮਾਮਲਾ ਦਿਨ ਜਿਹੜਾ CBI ਆ ਉਹ ਐਕਸ਼ਨ ਮੋਡ ਦੇ ਵਿੱਚ ਹੈ ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ ਜੁੜੇ ਰੋ ਸਫਰ ਟੈਲੀਵਿਜ਼ਨ ਨਾਲ ਫਿਰ ਮਿਲਾਂਗਾ ਇੱਕ ਨਵੀਂ ਸ਼ਖਸੀਅਤ ਦੇ ਨਾਲ